ਸਾਧ ਸੰਗਤ ਜੀ, ਨਵੇਂ ਬਣੇ ਦੇਸ਼ ਪਾਕਿਸਤਾਨ ਦੇ ਜ਼ਿਲ੍ਹੇ ਗੁਜਰਾਂਵਾਲੇ ਵਿੱਚ ਏਮਨਾਬਾਦ ਕਸਬਾ ਹੈ। ਲੋਧੀਆਂ ਦੇ ਰਾਜ ਵੇਲੇ ਇਸ ਦਾ ਨਾਮ ਸੈਦਪੁਰ ਸੀ ਤੇ ਇਹ ਇੱਕ ਜ਼ਿਲ੍ਹੇ ਦੀ ਬਰਾਬਰਤਾ ਵਾਲਾ ਸ਼ਹਿਰ ਸੀ। ਸਰਕਾਰੀ ਸੂਬੇਦਾਰ ਇੱਥੇ ਰਹਿੰਦਾ ਸੀ। ਸ਼ਹਿਰ ਦੀ ਰੌਣਕ ਚੰਗੀ ਸੀ। ਸਾਰੇ ਘਰਾਣੇ ਦਾ ਜ਼ਮੀਨੀ ਮਾਮਲਾ ਵੀ ਇੱਥੇ ਆਉਂਦਾ ਸੀ। ਇਸੇ ਸ਼ਹਿਰ ਵਿੱਚ ਭਾਈ ਲਾਲੋ ਨਾਮ ਦਾ ਪੁਰਸ਼ ਸੀ। ਉਹ ਲੱਕੜੀ ਦਾ ਕਾਰੀਗਰ ਸੀ। ਉਸ ਦਾ ਘਰ ਛੱਪੜ ਦੇ ਕਿਨਾਰੇ ਸੀ। ਗਰੀਬੀ ਦੇ ਕਾਰਨ ਉਹ ਵਿਹੜੇ ਦੀਆਂ ਕੰਧਾਂ ਨਹੀਂ ਸੀ ਕਰ ਸਕਿਆ। ਕਿੱਕਰ ਤੇ ਬੇਰੀ ਦੇ ਛਾਪੇ ਹੀ ਚੌਗਿਰਦੇ ਸੁੱਟੇ ਹੋਏ ਸਨ। ਇੱਕ ਪਾਸੇ ਲੱਕੜ ਦਾ ਫਾਟਕ ਲਾਇਆ ਹੋਇਆ ਸੀ, ਪਰ ਉਸ ਫਾਟਕ ਨੂੰ ਬੰਦ ਨਹੀਂ ਸੀ ਕੀਤਾ। ਠੰਡ, ਧੁੱਪ ਤੇ ਬਾਰਿਸ਼ ਤੋਂ ਬਚਣ ਵਾਸਤੇ ਕਾਨਿਆਂ ਦੀ ਛੰਨ ਪਾਈ ਹੋਈ ਸੀ। ਉਹ ਛੰਨ ਬਹੁਤ ਖੁੱਲ੍ਹੀ ਸੀ। ਉਹੋ ਹੀ ਛੰਨ ਉਸ ਦਾ ਰਹਿਣ ਵਾਲਾ ਕੋਠਾ, ਲੱਕੜੀ ਦਾ ਕੰਮ ਕਰਨ ਵਾਸਤੇ ਅੱਡਾ ਤੇ ਆਏ ਗਏ ਮਿੱਤਰ ਜਾਂ ਰਾਹੀ ਵਾਸਤੇ ਆਰਾਮ ਕਰਨ ਲਈ ਸਰਾਂ ਸੀ। ਉਸ ਦੇ ਘਰ ਕੋਈ ਆਉਂਦਾ, ਉਹ ਹਰ ਆਏ ਦਾ ਸਤਿਕਾਰ ਕਰਦਾ, ਪਾਣੀ ਪਿਲਾਉਣ ਦੇ ਨਾਲ ਕਈ ਵਾਰ ਸੁੱਕੀ ਮਿੱਸੀ ਰੋਟੀ ਵੀ ਖੁਆ ਦਿੰਦਾ। ਸਾਧੂ, ਫਕੀਰ ਤੇ ਰਾਹੀ ਦੀ ਸੇਵਾ ਕਰਕੇ ਉਸ ਨੂੰ ਖੁਸ਼ੀ ਪ੍ਰਾਪਤ ਹੁੰਦੀ ਸੀ। ਰੱਬੀ ਜਿਉੜਾ ਭਾਈ ਲਾਲੋ ਇਕੱਲਾ ਸੀ। ਉਸ ਦੀ ਉਮਰ ਅੱਧ ਤੋਂ ਵੱਧ ਟੱਪ ਚੁੱਕੀ ਸੀ। ਸਵੇਰ ਤੋਂ ਸ਼ਾਮ ਤੱਕ ਤੇਸਾ, ਸੱਥਰੀ, ਰੰਦਾ ਤੇ ਆਰੀ ਹੱਥ ਵਿੱਚ ਰੱਖਦਾ। ਲੱਕੜੀ ਦੀਆਂ ਚੀਜ਼ਾਂ ਬਣਾਉਂਦਾ ਹੋਇਆ ਸਰਬ ਸ਼ਕਤੀਮਾਨ ਪਰਮਾਤਮਾ ਨੂੰ ਨਾ ਵਿਸਾਰਦਾ। ਸਵੇਰ ਤੋਂ ਸ਼ਾਮ ਤੱਕ ਪਿੰਡ ਦੇ ਲੋੜਵੰਦ ਆਦਮੀ ਉਸ ਕੋਲ ਆਉਂਦੇ ਤੇ ਚੀਜ਼ ਬਣਵਾ ਕੇ ਲੈ ਜਾਂਦੇ। ਕਿਸੇ ਦਾ ਚਿੱਤ ਕਰਦਾ ਤਾਂ ਮਜ਼ਦੂਰੀ ਦੇ ਜਾਂਦਾ, ਨਹੀਂ ਤੇ ਇਤਨਾ ਹੀ ਆਖ ਕੇ ਤੁਰ ਜਾਂਦਾ, ਭਗਤ ਜੀ ਬਹੁਤ ਕਿਰਪਾ। ਭਾਈ ਲਾਲੋ ਜਗਤ ਦੇ ਸੁੱਖਾਂ ਨੂੰ ਤਿਆਗ ਚੁੱਕਾ ਸੀ। ਉਹ ਸੰਜਮ ਨਾਲ ਜਿਉਂ ਰਿਹਾ ਸੀ। ਫਿਰ ਵੀ ਉਹਦੇ ਅੰਦਰ ਇੱਕ ਭੁੱਖ ਸੀ। ਉਹ ਭੁੱਖ ਕਦੀ-ਕਦੀ ਉਸ ਨੂੰ ਤੰਗ ਕਰਦੀ ਸੀ। ਉਹ ਕਾਹਲਾ ਪੈ ਜਾਂਦਾ, ਅੱਕ ਕੇ ਆਖ ਵੀ ਦਿੰਦਾ, ਜੇ ਦੀਦਾਰ ਨਹੀਂ ਹੋਣੇ, ਮੇਰੀ ਆਤਮਾ ਦੀ ਭੁੱਖ ਦੂਰ ਨਹੀਂ ਹੋਣੀ, ਤਾਂ ਇਸ ਜਗਤ ਉੱਤੇ ਜਿਉਂਦੇ ਰਹਿਣ ਦੀ ਮੈਨੂੰ ਫਿਰ ਕੀ ਲੋੜ ਹੈ? ਮੇਰੀ ਉਮਰ ਕਿਸ ਵਾਸਤੇ ਲਮੇਰੀ ਹੈ? ਫਿਰ ਪਲ ਕੁ ਸੋਚ ਕੇ ਆਪ ਹੀ ਆਖਦਾ, ਲਾਲੋ ਇਹ ਨਾ ਕਰੋ, ਤੇਰੇ ਦਾਤੇ ਦੇ ਚੋਜ਼ ਨਿਰਾਲੇ ਹਨ, ਸ਼ਾਇਦ ਉਹ ਤੇਰੀ ਪ੍ਰੀਖਿਆ ਕਰਨਾ ਚਾਹੁੰਦਾ ਹੋਵੇ। ਜਦ ਤੱਕ ਸਵਾਸ ਤਦ ਤੱਕ ਆਸ। ਸ਼ਾਮ ਦਾ ਵੇਲਾ ਸੀ। ਕਿਸਾਨ ਖੇਤਾਂ ਨੂੰ ਛੱਡ ਕੇ ਘਰਾਂ ਨੂੰ ਮੁੜੇ ਆ ਰਹੇ ਸਨ। ਵਾਗੀ ਗਊਆਂ ਮੱਝਾਂ ਨੂੰ ਜੂਹਾਂ ਵਿੱਚੋਂ ਸ਼ਹਿਰ ਲਿਆ ਚੁੱਕੇ ਸਨ। ਕਿਸੇ ਘਰ ਨੇ ਦੀਵਾ ਜਗਾ ਦਿੱਤਾ ਸੀ ਤੇ ਕੋਈ ਸਵਾਣੀ ਗੁਆਂਢਣ ਦੇ ਘਰੋਂ ਅੱਗ ਬਾਲਦੀ ਫਿਰਦੀ ਸੀ। ਉਸ ਵੇਲੇ ਭਾਈ ਲਾਲੋ ਆਪਣੇ ਕਾਰਖਾਨੇ ਵਿੱਚੋਂ ਉੱਠ ਕੇ ਹੱਥ ਮੂੰਹ ਧੋ ਕੇ ਚੁੱਲ੍ਹੇ ਅੱਗੇ ਅੱਗ ਬਾਲੀ ਬੈਠਾ ਸੀ। ਲੱਕੜ ਦੀ ਥਾਲੀ ਵਿੱਚ ਕੋਧਰੇ ਦਾ ਆਟਾ ਮਲ ਕੇ ਕੋਲ ਰੱਖਿਆ ਹੋਇਆ ਸੀ। ਤਵਾ ਤੱਤਾ ਹੋ ਗਿਆ। ਭਾਈ ਲਾਲੋ ਨੇ ਰੋਟੀ ਥੱਪੀ ਤੇ ਤਵੇ ਉੱਤੇ ਸੁੱਟੀ। ਇੱਕੜ ਦੁੱਕੜ ਚਾਰ ਰੋਟੀਆਂ ਪੱਕ ਗਈਆਂ, ਪਰ ਆਟਾ ਨਾ ਮੁੱਕਿਆ। ਭਾਈ ਲਾਲੋ ਨੂੰ ਕੋਈ ਖਿਆਲ ਨਹੀਂ ਸੀ। ਉਹ ਅੱਜ ਕਿਸੇ ਅਗੰਮੀ ਖੁਸ਼ੀ ਵਿੱਚ ਮਗਨ ਸੀ। ਉਹਦੀ ਆਤਮਾ ਖੁਸ਼ ਤੇ ਖੇੜੇ ਵਿੱਚ ਸੀ। ਕੋਈ ਨਿਰਾਲਾ ਹੀ ਚਾਅ ਚਿਹਰੇ ਉੱਤੇ ਨਾਚ ਕਰ ਰਿਹਾ ਸੀ। ਅੱਗ ਬਲਦੀ ਗਈ, ਰੋਟੀਆਂ ਪੱਕਦੀਆਂ ਗਈਆਂ।
ਚਾਰ, ਪੰਜ, ਦਸ ਪੱਕ ਗਈਆਂ। ਪਰਾਤ ਵਿੱਚ ਹੱਥ ਮਾਰਿਆ, ਆਟਾ ਹੱਥ ਨੂੰ ਨਾ ਰੜਕਿਆ। ਸੁਰਤ ਆਈ, ਪਰਾਤ ਵੱਲ ਝਾਤ ਮਾਰੀ, ਹੈਂ, ਆਟਾ ਹੁਣ ਮੁੱਕਿਆ? ਮੈਂ ਐਨਾ ਆਟਾ ਗੁੰਨ੍ਹ ਬੈਠਾ, ਦਸ ਰੋਟੀਆਂ ਹੋ ਗਈਆਂ। ਇੱਕ ਦੋ ਕਰਕੇ ਸਾਰੀਆਂ ਰੋਟੀਆਂ ਗਿਣ ਲਈਆਂ। ਆਪੇ ਰੋਟੀਆਂ ਬਹੁਤੀਆਂ ਪੱਕੀਆਂ ਹਨ, ਜ਼ਰੂਰ ਅੱਜ ਕੋਈ ਮੇਰੇ ਵਾੜੇ ਵਿੱਚ ਆਉਣਗੇ। ਕੀ ਉਹੋ ਹੀ ਮਨੁੱਖ ਰੂਪ ਧਾਰ ਕੇ ਆਪ ਆਵੇਗਾ? ਮੇਰਾ ਕ੍ਰਿਸ਼ਨ ਮੁਰਾਰੀ, ਦਿਆਲੂ, ਕਿਰਪਾਲੂ, ਦੁੱਖ ਹਰਤਾ। ਇਉਂ ਸੋਚਾਂ ਸੋਚੀਆਂ। ਅਜੇ ਅੱਗ ਨਹੀਂ ਸੀ ਬੁਝਾਈ, ਰੋਟੀਆਂ ਛਿੱਕੂ ਵਿੱਚ ਪਈਆਂ ਸਨ। ਇਤਨੇ ਨੂੰ ਸੱਚਮੁੱਚ ਹੀ ਕੋਈ ਬਾੜੇ ਵਿੱਚ ਆ ਗਿਆ। ਇੱਕ ਨਹੀਂ, ਤਿੰਨ ਬੰਦੇ, ਤਿੰਨੇ ਹੀ ਨਿਰਾਲੇ ਭੇਸ ਵਿੱਚ। ਉਹ ਅਣਬੋਲੇ ਤੇ ਅਣਝਿੱਕ ਅੱਗੇ ਤੁਰ ਪਏ। ਨੇੜੇ ਆ ਕੇ ਉਹਨਾਂ ਵਿੱਚੋਂ ਇੱਕ ਮੁਖੀ ਨੇ ਉਚਾਰਿਆ, ਭਾਈ ਲਾਲੋ, ਕਰਤਾਰ ਚਿੱਤ ਆਵੇ, ਕੀ ਹਾਲ ਈ, ਰਾਜ਼ੀ ਖੁਸ਼ੀ ਹੈਂ? ਲਾਲੋ ਘਬਰਾ ਕੇ ਉੱਠਿਆ। ਉਹ ਬੋਲ ਨਾ ਪਛਾਣ ਸਕਿਆ, ਨਾ ਸੁਰਤ ਸੂਰਤ। ਉਹ ਹੈਰਾਨ ਸੀ ਕਿ ਉਸ ਦਾ ਨਾਮ ਲੈ ਕੇ ਉਸ ਨੂੰ ਬੁਲਾਉਣ ਵਾਲਾ ਉਹਦਾ ਕਿਹੜਾ ਜਾਣੂ ਹੈ ਜਿਸ ਨੇ ਉਹਦਾ ਨਾਮ ਲਿਆ ਸੀ। ਉਹਦੇ ਚਿਹਰੇ 'ਤੇ ਰੁਸ਼ਨਾਈ ਸੀ। ਭਾਈ ਲਾਲੋ ਦੀ ਛੰਨ ਵਿੱਚ ਚਾਨਣ ਹੋ ਗਿਆ ਸੀ, ਜਦੋਂ ਕਿ ਉਸਨੇ ਦੀਵਾ ਨਹੀਂ ਸੀ ਸਜਾਇਆ। ਉਹ ਕਾਹਲੀ ਨਾਲ ਉੱਠਿਆ, ਚਰਨੀਂ ਜਾ ਡਿੱਗਾ। ਚਰਨ ਧੂੜ ਲੈ ਕੇ ਮੱਥੇ ਨੂੰ ਲਾਈ, ਅੱਖਾਂ ਉੱਤੇ ਮਲੀ, ਅੱਖਾਂ ਖੁੱਲ੍ਹ ਗਈਆਂ। ਹਿਰਦਾ ਬਾਗੋ ਬਾਗ ਹੋ ਗਿਆ। ਹਿਰਦੇ ਵਿੱਚੋਂ ਤਾਂਘ, ਭੁੱਖ ਮਿਟ ਗਈ। ਚਰਨਾਂ ਤੋਂ ਮੱਥਾ ਚੁੱਕਣ ਨੂੰ ਜੀਅ ਨਾ ਕੀਤਾ। ਭਾਈ ਲਾਲੋ, ਉੱਠ, ਸਤਿ ਕਰਤਾਰ ਕਹੋ। ਆਪਾਂ ਚਿਰਾਂ ਦੇ ਵਿਛੜੇ ਮਿਲੇ ਆਂ, ਵੈਰਾਗ ਦੀ ਥਾਂ ਬਚਨ ਵਿਲਾਸ ਕਰੀਏ। ਨਾਲੇ ਅਸੀਂ ਭੁੱਖੇ ਹਾਂ, ਦੂਰੋਂ ਪੰਧ ਕਰਕੇ ਆਏ ਹਾਂ, ਰੋਟੀ ਖਵਾ। ਇਉਂ ਆਖ ਕੇ ਰੱਬੀ ਨੂਰ ਨੇ ਭਾਈ ਲਾਲੋ ਦੀ ਬਾਂਹ ਫੜ ਕੇ ਉਸ ਨੂੰ ਉੱਪਰ ਉਠਾਇਆ। ਭਾਈ ਲਾਲੋ ਉੱਠਿਆ, ਮੇਰੇ ਧੰਨ ਭਾਗ, ਤੁਸੀਂ ਆ ਗਏ। ਉਡੀਕਦਿਆਂ ਅੱਧੀ ਆਯੂ ਚਲੀ ਗਈ। ਦਿਲ ਤੜਪਦਾ ਰਿਹਾ, ਖੋਹ ਪੈਂਦੀ ਰਹੀ। ਮੇਰੇ ਭਗਵਾਨ ਅੱਜ ਆ ਗਏ। ਧੰਨੇ ਭਗਤ ਵਾਂਗ ਮੇਰੀਆਂ ਆਸਾਂ ਪੂਰੀਆਂ ਕਰ ਦਿੱਤੀਆਂ। ਮੇਰੇ ਲਾਲਣ ਗੋਪਾਲ, ਆਓ ਬੈਠੋ, ਮੇਰੀ ਇਸ ਛੰਨ ਨੂੰ ਭਾਗ ਲਾਓ। ਦਰਸ਼ਨ ਕਰਕੇ ਸੱਚਮੁੱਚ ਭਾਈ ਲਾਲੋ ਮਸਤਾਨਾ ਹੋ ਗਿਆ। ਉਹ ਖੁਸ਼ੀ ਵਿੱਚ ਕਿੰਨਾ ਬੋਲ ਗਿਆ। ਮਸਤਾਨਾ ਹੁੰਦਾ ਵੀ ਕਿਉਂ ਨਾ? ਜਗਤ ਮਾਲਕ ਪ੍ਰਤੱਖ ਪਰਮਾਤਮਾ ਨਿਰੰਕਾਰੀ ਜੋਤ ਗੁਰੂ ਨਾਨਕ ਜੀ ਉਹਦੇ ਘਰ ਆਏ ਸਨ, ਨਾਲ ਬਾਲਾ ਤੇ ਮਰਦਾਨਾ ਜੀ। ਰਾਮ ਤੀਰਥ ਤੋਂ ਤੁਰ ਕੇ ਗੁਰੂ ਜੀ ਨੇ ਦਰਿਆ ਰਾਵੀ ਪਾਰ ਕੀਤਾ। ਰਾਹ ਵਿੱਚ ਕਈਆਂ ਜਗਿਆਸੂਆਂ ਨੂੰ ਤਾਰਦੇ ਹੋਏ ਏਮਨਾਬਾਦ ਪਹੁੰਚ ਗਏ। ਸਿੱਧੇ ਹੀ ਭਾਈ ਲਾਲੋ ਦੇ ਘਰ ਗਏ, ਜਿਵੇਂ ਪਹਿਲਾਂ ਤੋਂ ਜਾਣੂ ਸਨ। ਮੁੱਢ ਤੋਂ ਹੀ ਅਮਰ ਸਾਂਝ ਸੀ। ਅੰਤਰਜਾਮੀ ਨੇ ਕਿਸੇ ਕੋਲੋਂ ਲਾਲੋ ਦਾ ਬਾੜਾ ਨਹੀਂ ਪੁੱਛਿਆ। ਵੱਡੇ ਕਸਬੇ ਵਿੱਚੋਂ ਦੀ ਲੰਘ ਕੇ ਇੰਜ ਵਾਹੋ ਦਾਹੀ ਸਿੱਧੇ ਤੁਰੇ ਆਏ, ਜਿਵੇਂ ਕਈ ਵਾਰ ਅੱਗੇ ਆਏ ਹੁੰਦੇ ਨੇ ਤੇ ਇਸੇ ਸ਼ਹਿਰ ਤੇ ਪਰਗਨੇ ਦੇ ਵਸਨੀਕ ਹੁੰਦੇ ਨੇ। ਗੁਰੂ ਨਾਨਕ ਦੇਵ ਜੀ ਲੰਬਾ ਪੰਧ ਕਰਕੇ ਆਏ ਸਨ। ਭੋਜਨ ਛਕਿਆਂ ਚਿਰ ਹੋ ਚੁੱਕਾ ਸੀ।
ਮਰਦਾਨੇ ਨੂੰ ਭੁੱਖ ਨੇ ਵਿਆਕੁਲ ਕਰ ਦਿੱਤਾ ਸੀ। ਘਰ ਆਏ ਪ੍ਰਾਹੁਣਿਆਂ ਨੂੰ ਭਾਈ ਲਾਲੋ ਨੇ ਪ੍ਰਸ਼ਾਦ ਛਕਾਉਣਾ ਸੀ। ਇੱਕ ਨਿਵੇਕਲੀ ਥਾਂ ਗਊ ਗੋਬਰ ਦਾ ਪੋਚਾ ਫੇਰ ਕੇ ਚੌਂਕਾ ਬਣਾਇਆ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਚੌਂਤਰੇ ਉੱਤੇ ਬੈਠ ਕੇ ਪ੍ਰਸ਼ਾਦ ਛਕੋ। ਗੁਰੂ ਜੀ ਨੇ ਉੱਤਰ ਦਿੱਤਾ, ਸਾਰੀ ਧਰਤੀ ਸੁੱਚੀ ਹੈ, ਇਹ ਚੌਂਤਰਾ ਜਿੱਥੇ ਅਸੀਂ ਬੈਠੇ ਹਾਂ ਇੱਥੇ ਹੀ ਪ੍ਰਸ਼ਾਦ ਲੈ ਆ। ਬਿਨਾਂ ਕਿਸੇ ਉੱਤਰ ਦਿੱਤੇ ਤਿੰਨਾਂ ਨੂੰ ਆਦਰ ਨਾਲ ਬਿਠਾ ਕੇ ਭਾਈ ਲਾਲੋ ਜੀ ਨੇ ਕੋਧਰੇ ਦੀਆਂ ਰੋਟੀਆਂ ਪਰੋਸ ਦਿੱਤੀਆਂ। ਜਦੋਂ ਮਰਦਾਨੇ ਨੇ ਰੋਟੀਆਂ ਵੱਲ ਦੇਖਿਆ ਤਾਂ ਉਸ ਦੀ ਭੁੱਖ ਮਰ ਗਈ। ਉਹ ਲੱਕੜ ਵਾਂਗ ਸੁੱਕੀਆਂ ਸਨ। ਗੁਰੂ ਜੀ ਦਾ ਬਚਪਨ ਦਾ ਸਾਥੀ ਸੀ। ਗੱਲਾਂ ਖੁੱਲ੍ਹੀਆਂ ਤੇ ਸੰਗਾਂ ਲੱਥੀਆਂ ਹੋਈਆਂ ਸਨ। ਉਹ ਚੁੱਪ ਨਾ ਰਹਿ ਸਕਿਆ। ਮੈਂ ਆਖਿਆ, ਜੀ, ਇਸ ਵੱਡੇ ਸ਼ਹਿਰ ਵਿੱਚ ਕਈ ਅਮੀਰ ਵਸਦੇ ਨੇ, ਕਈ ਸਾਧੂਆਂ ਦੇ ਡੇਰੇ ਵੀ ਹੋਣਗੇ। ਇਸ ਗਰੀਬ ਦੇ ਵਾੜੇ ਹੀ ਵੜਨਾ ਸੀ। ਇਹ ਰੋਟੀਆਂ ਖਾ ਕੇ ਕੀ ਤੁਰੇ ਫਿਰਾਂਗੇ? ਮਰਦਾਨਿਆ, ਸਾਰੇ ਅੰਨ ਪਰਮਾਤਮਾ ਨੇ ਪੈਦਾ ਕੀਤੇ ਨੇ, ਹੈਨ ਸਾਰੇ ਮਨੁੱਖਾਂ ਦੇ ਜੀਆਂ ਦੇ ਖਾਣ ਵਾਸਤੇ। ਰਤਾ ਬੁਰਕੀ ਮੂੰਹ ਪਾ ਕੇ ਦੇਖ ਕੀ ਸਵਾਦ ਆਉਂਦਾ ਹੈ। ਇਹ ਧਰਮ ਕਿਰਤ ਦੀ ਰੋਟੀ ਹੈ, ਨਿਰਾ ਅੰਮ੍ਰਿਤ ਹੈ। ਜੋ ਕੋਈ ਸ਼ਰਧਾ ਨਾਲ ਛਕਾਏ, ਛਕ ਲੈਣਾ ਚਾਹੀਦਾ ਹੈ, ਕਿੰਤੂ ਕਰਨ ਦੀ ਲੋੜ ਨਹੀਂ। ਮਾਲਕ ਦਾ ਹੁਕਮ ਸੀ, ਮਰਦਾਨੇ ਨੂੰ ਮੰਨਣਾ ਪਿਆ। ਸੱਚਮੁੱਚ ਜਦੋਂ ਮਰਦਾਨੇ ਨੇ ਰੋਟੀ ਨਾਲੋਂ ਬੁਰਕੀ ਤੋੜ ਕੇ ਮੂੰਹ ਪਾਈ, ਦੰਦਾਂ ਹੇਠ ਚਿੱਥੀ, ਤਾਂ ਉਸ ਨੂੰ ਨਿਰਾਲਾ ਹੀ ਸਵਾਦ ਆਇਆ। ਓਨਾ ਸਵਾਦ ਛੱਤੀ ਪ੍ਰਕਾਰ ਦੇ ਭੋਜਨ ਖਾਧਿਆਂ ਵੀ ਸ਼ਾਇਦ ਨਾ ਆਵੇ। ਉਹ ਤਿੰਨ ਰੋਟੀਆਂ ਖਾ ਗਿਆ ਤੇ ਚੌਥੀ ਰੋਟੀ ਮੰਗ ਲਈ। ਭਾਈ ਲਾਲੋ ਨੇ ਜਦੋਂ ਚੌਥੀ ਰੋਟੀ ਉਹਦੇ ਹੱਥ ਉੱਤੇ ਰੱਖ ਰੱਖੀ ਤਾਂ ਗੁਰੂ ਜੀ ਨੇ ਮਰਦਾਨੇ ਵੱਲ ਦੇਖਿਆ। ਉਸ ਦੇਖਣ ਤੋਂ ਮਰਦਾਨਾ ਮਨੋਭਾਵਾਂ ਨੂੰ ਤਾੜ ਗਿਆ ਤੇ ਮਰਦਾਨੇ ਦਾ ਉੱਤਰ ਸੀ, ਦਾਤਾ, ਤੇਰੀਆਂ ਤੂੰ ਹੀ ਜਾਣ, ਮੈਨੂੰ ਕੁਝ ਭੇਦ ਨਹੀਂ ਆਉਂਦਾ, ਇਹ ਕੋਧਰੇ ਦੀ ਰੋਟੀ ਹੈ ਜਾਂ ਕਿਸੇ ਹੋਰ ਉੱਤਮ ਅਨਾਜ ਦੀ। ਪ੍ਰੇਮ ਤੇ ਸ਼ਰਧਾ, ਗੁਰੂ ਜੀ ਦਾ ਉੱਤਰ ਸੀ। ਭੋਜਨ ਛਕਿਆ ਗਿਆ, ਹੱਥ ਸੁੱਚੇ ਕੀਤੇ ਗਏ, ਛੰਨ ਦਾ ਇੱਕ ਪਾਸਾ ਸਾਰ ਕਰਕੇ ਆਸਣ ਲਾਏ ਗਏ। ਆਸਣਾਂ ਉੱਤੇ ਬਿਰਾਜ ਕੇ ਬਚਨ ਬਿਲਾਸ ਹੋਣ ਲੱਗੇ। ਭਾਈ ਲਾਲੋ ਦੀਆਂ ਅਜ਼ਲੀ ਭੁੱਖਾਂ ਦੂਰ ਹੋਣ ਲੱਗੀਆਂ, ਉਹ ਨਿਹਾਲ ਹੋਣ ਲੱਗਾ। ਸਾਰੇ ਰਲ ਕੇ ਇੱਕ ਨਿਰਾਲੀ ਧੁਨ ਵਿੱਚ ਸੱਤ ਕਰਤਾਰ ਸੱਤ ਕਰਤਾਰ ਦਾ ਜਾਪ ਕਰਦੇ ਰਹੇ। ਮਰਦਾਨਾ ਰਬਾਬ ਵਜਾਈ ਗਿਆ। ਭਾਈ ਲਾਲੋ ਦੀ ਘਾਸ ਫੂਸ ਦੀ ਛੰਨ ਵਿੱਚ ਨਿਰੰਕਾਰੀ ਕੀਰਤਨ ਹੋ ਰਿਹਾ ਸੀ। ਜਿਸ ਕੀਰਤਨ ਨੂੰ ਸੁਣਿਆ ਕਈਆਂ ਜਨਮਾਂ ਦੀ ਆਤਮਾ ਨੂੰ ਲੱਗੀ ਮੈਲ ਦੂਰ ਹੋ ਰਹੀ ਸੀ। ਕਿੰਨੀ ਰਾਤ ਤੱਕ ਕੀਰਤਨ ਹੁੰਦਾ ਰਿਹਾ। ਮਿੱਥੇ ਨਿਤਕਰਮ ਅਨੁਸਾਰ ਗੁਰੂ ਜੀ ਤੜਕੇ ਉੱਠੇ, ਤਾਰਿਆਂ ਦੀ ਲੋ ਵਿੱਚ ਸੁਚੇਤੇ ਗਏ, ਕਾਦਰ ਕੁਦਰਤ ਨੂੰ ਤੱਕਿਆ। ਬਾਹਰੋਂ ਆ ਕੇ ਇਸ਼ਨਾਨ ਕਰਨ ਪਿੱਛੋਂ ਆਸਣ ਕਰਨ ਉੱਤੇ ਚੌਂਕੜਾ ਮਾਰਿਆ ਤੇ ਅਕਾਲ ਪੁਰਖ ਨਾਲ ਲਿਵ ਜੋੜ ਕੇ ਸਮਾਧੀ ਲਾ ਕੇ ਬੈਠ ਗਏ। ਜਦੋਂ ਸੂਰਜ ਚੜ੍ਹਨ ਦਾ ਵੇਲਾ ਹੋਇਆ ਤਾਂ ਮਰਦਾਨੇ ਵੱਲ ਇਸ਼ਾਰਾ ਕੀਤਾ ਕਿ ਉਹ ਰਬਾਬ ਵਜਾਵੇ। ਵੱਜਿਆ ਰਬਾਬ, ਕੀਰਤਨ ਸ਼ੁਰੂ ਹੋਇਆ, ਰੱਬੀ ਬਾਣੀ ਉਚਾਰੀ ਗਈ। ਉਹ ਬਾਣੀ ਜੋ ਕਲਯੁਗ ਵਿੱਚ ਜੀਵਾਂ ਦੇ ਭਵ ਸਾਗਰ ਵਿੱਚੋਂ ਪਾਰ ਉਤਾਰਾ ਕਰਨ ਵਾਸਤੇ ਇੱਕ ਜਹਾਜ਼ ਹੈ।
ਸੈਦਪੁਰ ਵਿੱਚ ਸ਼ਹਿਰ ਦੇ ਚੌਗਿਰਦੇ ਪੰਡਤਾਂ ਮੌਲਵੀਆਂ ਦਾ ਬਹੁਤ ਜ਼ੋਰ ਸੀ। ਆਮ ਜਨਤਾ ਨੂੰ ਭਰਮ ਵਿੱਚ ਸੁੱਟ ਕੇ ਲੁੱਟੀ ਜਾਂਦੇ ਸਨ। ਗੁਰੂ ਜੀ ਨੇ ਆਪਣੇ ਚਿੱਤ ਨਾਲ ਫੈਸਲਾ ਕੀਤਾ ਕਿ ਸੈਦਪੁਰ ਵਿੱਚ ਰਹਿ ਕੇ ਲੋਕਾਂ ਦੇ ਭਰਮ ਦੂਰ ਕੀਤੇ ਜਾਣ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।